ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ, ਲੋਕ ਗੀਤ ਦਾ ਆਨੰਦ। ਭੈਣ ਭੈਣਾਂ ਘਰੇ ਬੈਠੀਆਂ। ਡੇਕਾਂ ਤਾਂ ਪਾਈਆਂ ਵਿੱਚ ਵਿਹੜੇ ਵਿੱਚ ਵੇ, ਕੌਣ ਮਨਾਵੇ ਤੈਨੂੰ ਭੈੜਿਆ ਸੱਜਣਾ, ਕੌਣ ਮਨਾਵੇ ਨਿੱਤ ਵੇ। ਮਾਂ ਨਾਲ ਰੁੱਸ ਕੇ ਤੂੰ ਖਾਵੇਂ ਨਾ ਰੋਟੀ, ਸੁੱਕ ਜਾਊਗਾ ਤੇਰਾ ਪਿੱਤ ਵੇ। ਏ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਬਾਪੂ ਨਾਲ ਰੁੱਸ ਕੇ ਤੂੰ ਹਲ ਨਾ ਜੋੜੇ, ਪੈਲੀ ਤਾਂ ਜਾਊਗੀ ਸੁੱਕ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਾਜੋ ਨਾ ਰੁੱਸ ਕੇ ਤੂੰ ਪੁੰਜੇ ਬਜਾਵੇਂ, ਰੋ ਜਾਵੇਂ, ਕੀੜੇ ਤੇ ਪਤੰਗੇ ਦੀ ਰੁੱਤ ਵੇ। ਕੌਣ ਮਨਾਵੇ ਤੈਨੂੰ ਨਿੱਤ ਭੈੜੇ ਸੱਜਣਾ, ਕੌਣ ਮਨਾਵੇ ਨਿੱਤ ਵੇ। ਬਾਬੋ ਨਾਲ ਤੂੰ ਰੁੱਸ ਕੇ ਕੋਠੇ ਚੜ੍ਹ ਜਾਵੇਂ, ਉਤੋਂ ਤਾਂ ਜੇਠ ਦੀ ਧੁੱਪ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਨਿੱਤ ਵੇ। ਵੀਰ ਨਾ ਰੁੱਸ ਕੇ ਤੂੰ ਕੰਮ ਤੇ ਨਾ ਜਾਵੇਂ, ਕੌਣ ਮਨਾਵੇ ਤੇਰਾ ਚਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਨਿੱਤ ਵੇ। ਸਹੁਰਿਆਂ ਸਾਲੇ ਨਾਲ ਰੁੱਸ ਕੇ ਤੂੰ ਸਹੁਰੀ ਨਾ ਜਾਵੇਂ, ਨਾ ਬੈਠੇ ਸਹੁਰਿਆਂ ਵਿੱਚ ਵੇ। ਨਿੱਤ ਭੈੜਿਆ ਸੱਜਣਾ, ਨਿੱਤ ਕੌਣ ਮਨਾਵੇ ਤੈਨੂੰ ਨਿੱਤ ਵੇ।